ਜਿਹੜੇ ਲੋਕਾਂ ਨੇ ਲਾਈ ਉਹ ਲਾਈ ਜਾਣ।
ਹਾਂਜੀ, ਸਾਡੇ ਪਹਿਲੇ ਰੇਸ ਵਾਲੇ ਭਰਾਵਾਂ ਨੂੰ ਬੇਨਤੀ ਹੈ ਵੀਰੇ, ਸਾਡੇ ਵਿਚਕਾਰ ਰਿਕੁਐਸਟ ਹੈ ਜੀ ਤੁਹਾਡੇ ਲਈ, ਐਮਐਲਏ ਸਾਹਿਬ ਪੁੱਜਣ ਵਾਲੇ ਨੇ ਤੇ ਬਾਈ ਨਿੰਦਰ ਵੀਰੇ ਵੱਲੋਂ ਬੇਨਤੀ ਹੈ ਵੀਰੇ, ਲਾਈਟਾਂ ਬੰਦ ਕਰ ਦਿਓ।
ਉਹ ਲਾਈਟਾਂ ਬੰਦ ਕਰਾਈ,
ਵੀ ਆਹ ਬੰਦੇ ਨੇ ਦੇ ਕੇ ਗਿਆ, ਇਹ ਪਹਿਲੇ ਦੂਜੇ ਲਈ ਹੋ ਗਿਆ, ਜਿਹੜਾ ਦੋ ਨੂੰ ਦੇ ਦਿੰਦਾ ਉਹਨੂੰ ਦੋ ਲਿਖ ਦਿੰਦੇ ਆ, ਜਿਹੜਾ ਪਹਿਲੇ ਨੂੰ ਦੇ ਜਾਂਦਾ ਆਪਾਂ ਪਹਿਲਾਂ ਲਿਖ ਦਿੰਦੇ ਆ।
ਲਾਈਟਾਂ ਬੰਦ ਕਰਾ ਦੇ, ਦੁਬਾਰਾ ਕਰਾਈ ਲਾਈਟਾਂ ਬੰਦ। ਉਹ ਉਹ ਬਿੱਲੂ, ਲਾਈਟਾਂ ਬੰਦ ਕਰਾਈ।
ਹਾਂਜੀ ਬਾਈ, ਲਾਈਟਾਂ ਵਾਲੇ ਵੀਰ ਨੂੰ ਬੇਨਤੀ ਹੈ ਵੀਰੇ, ਲਾਈਟਾਂ ਬੰਦ ਕਰ ਦਿਓ ਜੀ।
ਵੀਰ ਜੀ, ਹੈਲੋ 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 ਵੀਰੇ, ਇੱਕ ਨਿੰਦਰ ਢੱਟ ਵੱਲੋਂ ਬੇਨਤੀ ਆ, ਐਮਐਲਏ ਆ ਰਹੇ ਆ ਤੇ ਵੀਰੇ ਐਮਐਲਏ ਸਾਹਿਬ ਆ ਰਹੇ ਆ, ਉਹ ਕਹਿੰਦੇ ਨਿੰਦਰ ਢੱਟ ਤੇ ਇਹਨਾਂ ਦੀ ਸਾਰੀ ਟੂਰਨਾਮੈਂਟ ਕਮੇਟੀ ਇਹ ਕਹਿ ਰਹੀ ਆ ਵੀ ਹੱਥ ਜੋੜ ਕੇ ਬੇਨਤੀ ਆ ਵੀ ਪੰਜ ਮਿੰਟ ਤੁਸੀਂ ਕੁੱਤੇ ਰੋਕ ਲਓ ਜੀ, ਪੰਜ ਮਿੰਟ ਹੀ ਕੁੱਤੇ ਰੋਕ ਲਓ ਜੀ, ਲਾਈਟਾਂ ਬੰਦ ਕਰ ਦਿਓ ਜੀ,
ਲਾਈਟਾਂ ਬੰਦ ਕਰ ਦਿਓ।
ਉਹ ਕਹਿੰਦਾ ਉੱਠ ਕੇ ਬੋਲਦੇ ਦੋ ਮਿੰਟ, ਫਿਰ ਫੇਰ ਹੋਣੀ ਆ।
ਉਹ ਭਾਈ ਆ ਲੈਣ ਦੇ ਬਾਈ, ਕੁੱਤੇ ਤਿਆਰ ਕੀਤੇ ਆ, ਕੋਈ ਨਾ ਬਾਅਦ ਚੋਂ ਕਰਾ ਦਾਂਗੇ ਐਮਐਲਏ ਸਾਹਿਬ ਦੀ ਫੋਟੋ ਬਾਈ।
ਨਿੰਦਰ
ਹਾਂ, ਨਾ ਬਣਾ ਦਾਂਗੇ।
ਹਾਂਜੀ, ਲਿਆਓ ਜੀ ਅੱਧੀ ਫਾਈਨਲ ਰੇਸ।
ਛੱਡ ਦਿਓ ਜੀ, ਛੱਡ ਦਿਓ ਜੀ, ਛੱਡ ਦਿਓ।
ਐਮਐਲਏ ਸਾਹਿਬ ਤੋਂ ਆਪਾਂ ਇਨਾਮਾਂ ਦੀ ਵੰਡ ਕਰਾਵਾਂਗੇ। ਲਿਆਓ ਜੀ ਬਾਈ, ਲਾਈਟਾਂ ਬੰਦ ਕਰ ਦਿਓ ਵੀਰੇ।
ਮੇਰਾ ਵੀਰ, ਪਹਿਲਾਂ ਤਾਂ ਜੀ ਬੇਨਤੀ ਆ
ਯਾਰ ਲਾਈਟਾਂ ਵਾਲੇ ਭਰਾ ਨੂੰ ਬੇਨਤੀ ਹੈ, ਲਾਈਟਾਂ ਬੰਦ ਕਰੋ ਜਲਦੀ ਨਾਲ।
ਵੀਰੇ, ਬੇਨਤੀ ਜੀ, ਖੁੱਲ ਜਾਓ, ਪਿੱਛੇ ਨੂੰ ਹੋ ਜਾਓ।
ਵੀਰੇ ਟਰੈਕ ਕਲੀਅਰ ਕਰ ਦਿਓ ਜੀ। ਵੱਡਾ ਧੰਨਵਾਦ ਕਰਦੇ ਆ ਬਾਈ ਗਿੰਦਾ ਕੁਲਥਮ ਯੂਕੇ, ਬਾਈ ਮੱਖਣ ਸੰਧੂ ਤੋਗੜੀ, ਇਹਨਾਂ ਵੱਲੋਂ ਪੰਜ ਹਜ਼ਾਰ।
ਕੁੱਤੇ ਡੋਰ ਚਾ, ਓਏ ਕੁੱਤੇ ਡੋਰ ਚਾ, ਕੁੱਤੇ ਆ ਗਏ।
ਬਾਈ ਡੋਰ ਆ ਗਈ ਵੀਰੇ।
ਕੋਬਰਾ ਨੀ ਕੋਬਰਾ, ਹਾਏ ਕੋਬਰਾ।
ਵੱਡਾ ਲਾਲ ਜੇਤੂ ਹੈ ਜੀ ਇਹ ਕੋਬਰਾ, ਕਹਿੰਦੇ ਦੂਜੇ ਫੋਰਡ ਦਾ ਜੇਤੂ ਹੋ ਗਿਆ। ਵੱਡੀਆਂ ਮੁਬਾਰਕਾਂ ਬਾਈ ਕਾਕਾ ਗਰੇਵਾਲ, ਇਕਬਾਲ ਧਾਲੀਵਾਲ, ਜਤਿੰਦਰ ਝਾਂਡੇ, ਗਰੇਵਾਲ ਬ੍ਰਦਰ ਗਰੁੱਪ ਦਾ ਕੁੱਤਾ ਕੋਬਰਾ ਇਹ ਸੀਜ਼ਨ ਦੇ ਦੂਜੇ ਫੋਰਡ ਦਾ ਜੇਤੂ ਹੈ ਜੀ। ਤੇ ਬਾਈ ਰਣਵੀਰ ਰੋਲੇ ਮਹਿਰਾਜ ਕੈਨੇਡਾ, ਗੁਰਿੰਦਰ ਕਲਾਹਾ, ਗੋਪੀ ਰਾਜੇਵਾਲ ਫਾਸਟ ਗਰੁੱਪ ਕੈਨੇਡਾ ਦੇ ਕਿੰਗ ਲੋਰਡ ਦਾ ਕੁੱਤਾ ਕਿੰਗ ਲੋਰਡ ਇਹ ਦੂਜੇ ਨੰਬਰ ਤੇ ਮੋਟਰਸਾਈਕਲ ਦਾ ਜੇਤੂ ਹੈ।
ਬਾਈ ਪੰਜ ਮਿੰਟ ਰੋਕੋ ਤੁਹਾਨੂੰ ਸਾਰਾ।
ਬਹੁਤ ਬਹੁਤ।